ਫਿਲੌਰ ਦੇ ਮੁਹੱਲਾ ਭੰਡੇਰਾ ਵਿੱਚ ਅੱਜ ਉਸ ਸਮੇਂ ਹੜਕੰਪ ਮਚ ਗਿਆ, ਜਦੋਂ ਇੱਕ ਨੌਜਵਾਨ ਵੱਲੋਂ ਅਲਪ ਨਗਨ ਹੋ ਕੇ ਗਲੀ ਵਿੱਚ ਘੁੰਮਣ ਦੀ ਘਟਨਾ ਸਾਹਮਣੇ ਆਈ। ਮਿਲੀ ਜਾਣਕਾਰੀ ਅਨੁਸਾਰ ਆਕਾਸ਼ ਉਰਫ ਅਲੀਸ਼ਾ ਸਨ ਆਫ ਜੀਵਨ ਕੁਮਾਰ, ਜੋ ਕਿ ਪੇਸ਼ੇ ਰੂਪ ਵਿੱਚ ਆਪਣੇ ਆਪ ਨੂੰ ਮਹੰਤ ਦੱਸਦਾ ਹੈ, ਨੇ ਅਚਾਨਕ ਮੁਹੱਲੇ ਵਿੱਚ ਨਗਨ ਅਵਸਥਾ ਵਿੱਚ ਘੁੰਮਣਾ ਸ਼ੁਰੂ ਕਰ ਦਿੱਤਾ। ਇਸ ਘਟਨਾ ਨਾਲ ਇਲਾਕੇ ਦੀਆਂ ਮਹਿਲਾਵਾਂ ਤੇ ਪੁਰਸ਼ਾਂ ਵਿੱਚ ਰੋਸ ਪੈਦਾ ਹੋ ਗਿਆ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੈ, ਉਕਤ ਵਿਅਕਤੀ ਪਹਿਲਾਂ ਵੀ ਇਸੇ ਤਰ੍ਹਾਂ ਦੀਆਂ ਅਸ਼ਲੀਲ ਹਰਕਤਾਂ ਕਰ ਚੁੱਕਾ ਹੈ। ਲੋਕਾਂ ਦਾ ਦੋਸ਼ ਹੈ ਕਿ ਉਸਦੇ ਘਰ ਰਾਤ ਦੇ ਸਮੇਂ ਕੁਝ ਨੌਜਵਾਨ ਆਉਂਦੇ ਜਾਂਦੇ ਰਹਿੰਦੇ ਹਨ, ਜਿਸ ਕਰਕੇ ਇਲਾਕੇ ਦੀ ਮਰਿਆਦਾ ਅਤੇ ਸਾਫ਼ ਸੁਥਰੇ ਮਾਹੌਲ ਤੇ ਬੁਰਾ ਅਸਰ ਪੈਂਦਾ ਹੈ। ਇਸ ਮਾਮਲੇ ਨੂੰ ਲੈ ਕੇ ਗੁੱਸੇ ਵਿੱਚ ਆਏ ਮੁਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਪੁਲਿਸ ਥਾਣਾ ਫਿਲੌਰ ਵਿੱਚ ਇੱਕ ਲਿਖਤੀ ਸ਼ਿਕਾਇਤ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਆਕਾਸ਼ ਉਰਫ ਅਲੀਸ਼ਾ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਮੁਹੱਲੇ ਤੋਂ ਬਾਹਰ ਕੀਤਾ ਜਾਵੇ, ਤਾਂ ਜੋ ਇਲਾਕੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ।
ਹਾਂਜੀ ਮੈਡਮ, ਕੀ ਨਾਮ ਹੈ?
ਕਿਹੜੇ ਮਹੱਲੇ ਤੁਸੀਂ ਰਹਿਣ ਵਾਲੇ ਆ ਜੀ? ਕੀ ਹੋਇਆ ਹੋਇਆ ਕੀ ਅੱਜ?
ਸਬਜ਼ੀ ਮੰਡੀ ਭੰਡੇਰਾ ਮਹੱਲਾ। ਮੇਰੇ ਮੇਰੇ ਮੰਮਾ ਦੀ ਡੈਥ ਹੋਈ ਸੀ, ਸਾਰੇ ਜਣੇ ਮਸੋਸ ਨੂੰ ਆਏ ਹੋਏ ਸੀ। ਇੱਕ ਨਿਸ਼ਾ ਮਹੰਤਾ, ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ।
ਨਿਸ਼ਾ ਕਿ ਅਲੀਸ਼ਾ?
ਨਿਸ਼ਾ, ਨਿਸ਼ਾ, ਅਲੀਸ਼ਾ।
ਅਲੀਸ਼ਾ, ਅਲੀਸ਼ਾ।
ਠੀਕ ਹੈ, ਤੁਸੀਂ ਹੁਣ ਮਹੱਲੇ ਵਾਲੇ ਪੁਲਿਸ ਸਟੇਸ਼ਨ ਫਿਲੌਰ ਖੜੇ ਹੋ, ਕੀ ਤੁਹਾਡੀ ਮੰਗ ਆ?
ਸਾਡੀ ਮੰਗ ਹੈ ਇਹਨੂੰ ਮਹੱਲੇ ਚੋਂ ਬਾਹਰ ਕੱਢਿਆ ਜਾਵੇ।
ਜਾਂ ਆਪਣੇ ਸ਼ੋਰਟ ਕੱਪੜਿਆਂ ਤੋਂ ਹੋ ਅੱਛਾ,
ਇਹ ਕਿਦਾਂ ਖੱਪ ਕਿਦਾਂ ਕਰਦਾ, ਕਿਦਾਂ ਕੀ ਕੀਤਾ ਕੀਤਾ ਕੀ ਨੇ?
ਇਹ ਕੱਪੜੇ ਲਾਹ ਕੇ ਪੂਰਾ ਨੰਗਾ ਹੋ ਗਿਆ ਜੀ, ਛੋਟੇ ਛੋਟੇ ਕੱਪੜੇ ਪਾ ਰਿਹਾ, ਨਿੱਕਰਾਂ ਵਗੈਰਾ।
ਉਹ ਮਨਾ ਕੀਤਾ ਤਾਂ ਬਿਲਕੁਲ ਨੰਗਾ ਹੋ ਗਿਆ।
ਨੰਗਾ ਹੋ ਗਿਆ ਬਿਲਕੁਲ ਹੀ।
ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਿਲੌਰ ਥਾਣੇ ਵਿਖੇ ਆਏ ਆ, ਕੀ ਸਾਰਾ ਮਸਲਾ ਹੈ?
ਸਰ, ਮੈਂ ਮੇਰਾ ਨਾਂ ਹੈ ਪੰਮੀ, ਠੀਕ ਹੈ ਜੀ। ਤੇ ਸਾਡੇ ਘਰ ਦੇ ਸਾਹਮਣੇ ਰਹਿੰਦੇ ਆ ਜਿਹੜੇ, ਇਹ ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ, ਠੀਕ ਹੈ। ਆਕਾਸ਼ ਤੋਂ ਇਹ ਮਹੰਤ ਬਣਿਆ ਵਾ, ਠੀਕ ਹੈ। ਮਹੰਤ ਤੋਂ ਅੱਜ ਸਾਡੇ ਘਰ ਕੱਲ੍ਹ ਮਹੱਲੇ ਦੇ ਵਿੱਚ ਡੈਥ ਹੋਈ ਸੀ ਕਿਸੇ ਦੀ, ਉਹ ਜਨਾਨੀ ਅਫਸੋਸ ਕਰਨ ਲਈ ਆਈਆਂ। ਇਹਨੇ ਸ਼ਾਰਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ। ਇਹ ਚੱਜ ਦੇ ਕੱਪ- ਇਹਨੇ ਇਦਾਂ ਕਰਨ ਦੀ ਬਜਾਏ ਇਹ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ, ਠੀਕ ਹੈ। ਇਹ ਮੇਰੇ ਘਰ ਵਾਲਾ ਇਹ ਕੋਲ ਖੜੇ ਆ। ਅੱਧੀ ਅੱਧੀ ਰਾਤਾਂ ਨੂੰ ਆਉਂਦੀਆਂ ਕੁੜੀਆਂ ਵੀ ਆਉਂਦੀਆਂ, ਸਾਰੇ ਜਣੇ ਆਉਂ- ਇਹ ਇਹ ਡਿਸਟਰਬ ਹੁੰਦੇ ਆ ਅਸੀਂ, ਹਨਾ। ਰੱਬ ਨਾ ਕਰੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਨੇ ਸਾਡੇ। ਸਾਡੇ ਕੋਠੇ ਤੇ ਨੂੰਹ ਰਹਿੰਦੀ ਹੈ, ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ, ਠੀਕ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਹਰ ਇੱਕ ਮਹੰਤ ਦਾ ਉਹ ਕਰਦੇ ਆ, ਸਤਿਕਾਰ ਕਰਦੇ ਆ, ਹਾਂਜੀ। ਤੇ ਇਹ ਸਾਰੇ ਮਹੰਤਾਂ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ।
ਪ੍ਰਸ਼ਾਸਨ ਤੋਂ ਕੀ
ਅਸੀਂ ਤਾਂ ਮਹੰਤਾਂ ਨੂੰ ਸਾ- ਆਸ਼ੀਰਵਾਦ ਲੈਂਦੇ ਆ ਉਹਨਾਂ ਦੇ ਹੱਥ ਜੋੜ ਕੇ। ਇਹ ਕਹਿੰਦਾ ਜੀ ਮੈਂ ਮਹੰਤ ਵਾਂ। ਤੁਸੀਂ ਆਪ ਦੱਸੋ, ਇਹ ਓਰੀਜਨਲ ਮਹੰਤ ਹੈਗਾ ਵਾ, ਬੰਦੇ ਤੋਂ ਇਹ ਬਣਿਆ ਵਾ ਇਦਾਂ ਕਰਕੇ। ਆ ਤੁਸੀਂ ਪੋਸਟਰ ਦੇਖ ਲਓ, ਇਹ ਮਹੰਤਾਂ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ। ਅਸੀਂ ਮਹੰਤਾਂ ਦੀ ਬਹੁਤ ਇੱਜ਼ਤ ਕਰਦੇ ਆ, ਆਉਂਦੇ ਆ ਘਰ ਸਾਰੇ, ਐਦਾਂ ਦੀ ਗੱਲ ਨਹੀਂ ਹੈਗੀ, ਪਰ ਆ ਇਹਨੇ ਬਹੁਤ ਗਲਤ ਕੀਤਾ ਵਾ, ਬਹੁਤ ਜ਼ਿਆਦਾ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ, ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਇਹ ਰਾਤ ਨੂੰ ਆਉਂਦੇ ਆ ਨਾ, ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ।
ਪੁਲਿਸ ਤੋਂ ਕੀ ਮੰਗ ਕਰਦੇ?
ਆਪਾਂ ਸਹੀ ਗੱਲ ਕਰਾਂਗੇ, ਠੀਕ ਹੈ।
ਤੇ ਜਿਸ ਕਰਕੇ ਸਾਰੇ ਅਸੀਂ ਸਾਰੇ ਪਰੇਸ਼ਾਨ ਆ। ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜ਼ਿਆਦਾ ਪਰੇਸ਼ਾਨ ਆ ਤੇ ਬਾਕੀ ਧੀਆਂ ਭੈਣਾਂ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ, ਠੀਕ ਹੈ। ਕੱਲ੍ਹ ਨੂੰ ਸਾਰੇ ਉਹ ਇਹ ਨਹੀਂ ਜਾਂ ਤਾਂ ਘਰੇ ਮਹੱਲੇ 'ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ 'ਚ ਰਹਿਣ ਆਪਣੇ। ਆ ਸਾਡੀ ਇਹੀ ਮੰਗ ਹੈਗੀ ਆ। ਜਿੱਦਾਂ ਜਾਂ ਫਿਰ ਨਹੀਂ ਇੱਦਾਂ ਹੋਊਗਾ, ਫਿਰ ਜਿੱਦਾਂ ਇਹ ਅੱਜ ਮਹੱਲੇ 'ਚ ਸਾਹਮਣੇ ਨੰਗਾ ਹੋਇਆ ਵਾ, ਫਿਰ ਇਹਨੂੰ ਹੁਣ ਜਨਾਨੀਆਂ ਨੰਗਾ ਕਰਨਗੀਆਂ। ਨਾਲ ਆਪਾਂ ਮਹੰਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਵੀ ਦੇਖੋ ਆਹ ਕੀ ਕਰ ਰਿਹਾ ਵਾ, ਤੇ ਤੁਸੀਂ ਜਾਂ ਤੁਸੀਂ ਨਿਬੇੜੋ ਇਹਨੂੰ ਜਾਂ ਫਿਰ ਅਸੀਂ ਦੇਖਾਂਗੇ।